ਸਤਿ ਸ੍ਰੀ ਅਕਾਲ ਜੀ ਸਾਰੇ ਹੀ ਮਿੱਤਰ ਪਿਆਰਿਆਂ ਨੂੰ। ਤੇ ਲਓ ਵੀ ਮਿੱਤਰੋ, ਪ੍ਰੋਫੈਸਰ ਸਾਹਿਬ ਦੀ ਮਸ਼ੀਨ ਨਾਲ ਤੇ ਪ੍ਰੋਫੈਸਰ ਸਾਹਿਬ ਦੀ ਕਣਕ ਵੱਢਣ ਲੱਗੇ। ਕਿਉਂ ਪ੍ਰੋਫੈਸਰ ਸਾਹਿਬ?
ਬਿਲਕੁਲ।
ਦੋਵੇਂ ਚੀਜ਼ਾਂ ਪ੍ਰੋਫੈਸਰ ਸਾਹਿਬ ਦੀਆਂ ਹੀ ਆ, ਟਰਾਲੀ ਵੀ, ਟਰੈਕਟਰ ਕੱਲਾ ਆਪਣਾ।
ਮੈਂ ਟਰੈਕਟਰ ਮਹਿੰਗਾ ਟਰਾਲੀ ਨਾਲੋਂ।
ਤੇ ਸਤਿ ਸ੍ਰੀ ਅਕਾਲ ਜੀ। ਨਹੀਂ ਨਹੀਂ, ਹੁਣ ਤਾਂ ਟਰਾਲੀ ਮਹਿੰਗੀ ਲੱਗਦੀ ਯਾਰ।
ਸਹੀ ਗੱਲ ਆ।
ਤੇ ਕਿੰਨਾ ਏਰੀਆ ਆਪਣਾ ਇਹ?
ਇਹ ਤਾਂ ਆਪਣਾ 2 ਕਿੱਲੇ ਹੀ ਆ ਇੱਧਰ ਤਾਂ।
ਇਹ 2 ਕਿੱਲੇ ਆ ਤੇ 2 ਕਿੱਲੇ ਵੱਢ ਕੇ।
ਪਰ 2 ਕਿੱਲੇ ਚਲੋ ਕਹਿਣੀ ਨਹੀਂ ਚਾਹੀਦੀ ਇਹ ਗੱਲ, ਵਾਹਵਾ ਕਿੱਲਿਆਂ ਵਰਗਾ ਫਿਰਨੀ ਦੇ ਅੰਦਰ ਆ।
ਆਹੋ, ਉਵੇਂ ਤਾਂ ਨਹੀਂ, ਆਪਾਂ ਝਾੜ ਦੇ ਹਿਸਾਬ ਨਾਲ ਹਿਸਾਬ ਲਾਉਣਾ ਨਾ।
ਹਾਂ, ਝਾੜ ਤਾਂ ਚੱਲ ਲੋਕਾਂ ਜਿੰਨਾ ਹੀ ਨਿਕਲੂਗਾ।
ਤੇ ਮਿੱਤਰੋ, 2 ਕਿੱਲੇ ਵੱਢ ਕੇ ਤੇ ਫੇਰ ਤੁਹਾਨੂੰ ਆਈਡੀਆ ਦਿੰਨੇ ਇਹਦਾ ਟਰਾਲੀ ਦੇ ਮੁਤਾਬਕ ਵੀ ਕਿੰਨਾ ਕੁ ਹੋਊਗਾ ਝਾੜ ਇਸ ਵਾਰ। ਵਿਖਾਉਣੇ ਆ ਤੈਨੂੰ ਵੀ।
ਖਿੱਚ ਖਿੱਚ।
ਪ੍ਰੇਮ ਚੋਬਰ ਲੱਗਾ ਆਉਂਦਾ ਭੜਕਾਈ ਕਰਨ। ਜਿਵੇਂ ਕਣਕਾਂ ਖੜੀਆਂ ਖੁੜੀਆਂ ਕਿਵੇਂ ਲੱਗਦਾ ਐਤਕੀ?
ਠੀਕ ਆ, ਸੈੱਟ ਆ ਕੰਮ, ਪਰ ਕਣਕਾਂ ਮਸ਼ੀਨਾਂ ਸਾਰੀਆਂ ਦਾ ਜੇ ਕੰਮ ਖੁੱਲ ਕੇ ਚੱਲਿਆ ਨਹੀਂਗਾ। ਨਾ ਖੁੱਲ ਕੇ ਚੱਲਿਆ ਤੇ ਜਦੋਂ ਚੱਲਿਆ ਚੱਲਣਾ ਵੀ 3 ਕੁ ਦਿਨ ਹੀ ਆ।
ਇਹ ਤਾਂ ਹੈਗਾ, ਕਣਕਾਂ ਖੜੀਆਂ ਵਾਕਿਆ ਹੀ ਐਤਕੀ ਵੇਲਾ ਮੈਨੂੰ ਲੱਗਦਾ ਹਫਤਾ ਤਾਂ ਨਹੀਂ ਚੱਲਣਾਗਾ।
ਨਾ ਨਾ, 5 ਦਿਨ ਸਾਰੇ, 3 ਕੁ ਦਿਨ ਪੂਰੇ ਸਿਰੇ ਦੇ ਤੇ 2 ਦਿਨ ਟੁੱਟੇ ਭੱਜੇ।
ਕੁੱਲ ਮਿਲਾ ਕੇ ਹਫਤਾ ਕੁ ਲਾ ਲਾ, ਹਫਤੇ ਚ ਵੇਲਾਂ ਪੈ ਜਾਣਗੀਆਂ।
ਪੈ ਜਾਣਗੀਆਂ, ਪੈ ਜਾਣਗੀਆਂ।
ਮੈਨੂੰ ਲੱਗਦਾ ਡੱਬੂ ਭਰਨ ਵਾਲਾ ਹੋਣਾ ਕਿ ਨਹੀਂ?
ਹਾਂ, ਭਰ ਹੀ ਜਾਣਾ।
ਆ ਜਾ ਪ੍ਰੋਫੈਸਰਾਂ ਦਾ ਟਰੈਕਟਰ ਲਾਓ ਮੋੜ ਕੇ।
ਚੱਲ ਚੱਲ ਚੱਲ,
ਚਲਾਏਗਾ ਚਲਾਏਗਾ ਕਿ ਚਲਾਏਗਾ ਕਿ ਚਲਾਵਾਂ?
ਐਵੇਂ ਵਾਹਣ ਚ ਡਿੱਗਦੇ ਫਿਰਾਂਗੇ। ਨਹੀਂ ਨਹੀਂ, ਬਹਿ ਤੂੰ, ਕੋਈ ਚੱਕਰ ਨਹੀਂ। ਐਵੇਂ ਵਾਹਣ ਚ ਡਿੱਗਦੇ ਫਿਰਾਂਗੇ, ਮੈਂ ਵੀ ਨਾਲ ਹੀ ਬਹਿਣਾ।
ਤੇ ਹੋਰ।
ਤੇ ਕੇਰਾਂ ਕੂਰਾਂ ਜਿਹੀਆਂ ਹੁੰਦੀਆਂ ਇੱਥੇ, ਕੁੱਤੇ ਕਤੀੜਾਂ ਦਾ ਵੀ ਕੰਮ ਆ।
ਆ ਡੈਕ ਦੀ ਪੱਤਰੀ ਨਾ ਵਾਜੇ ਬਾਹੇ, ਧਿਆਨ ਰੱਖੀ।
ਕੋਈ ਨਹੀਂ, ਖਿੱਚ ਨੂੰ ਕਹਿਣਾ।
ਉਹ ਕਹਿੰਦਾ ਮੇਰੀ ਨਾਸ ਘੁੱਟਦੀ ਆ, ਤੁਸੀਂ ਤਾਂ ਖਿੱਚਾਂਗੀ।
ਇਹ ਕਾਹਦੇ ਨਾਲ ਘੁੱਟਦੀ ਆ ਵੀ?
ਤੇ ਤੀਜਾ ਲੱਗ ਗਿਆ ਪਹਿਲੇ ਦੀ ਥਾਂ।
ਭਰ ਕੇ ਕੱਢ ਕੇ ਡੱਬੂ।
ਉਹ ਕਹਿੰਦਾ ਐਸ ਰੋਗ ਹੀ ਲਿਆਓ, ਐਸ ਰੋਗ ਕਾਹਦੋਂ ਕਿਹਾ, ਡੱਬੂ ਉੱਤੋਂ ਦੀ ਤਾਂ ਹੋਇਆ ਨਹੀਂ ਅਜੇ।
ਤੇ ਤੈਨੂੰ ਕਿਹਾ ਤਾਂ ਹੈਗਾ ਭਰ ਕੇ ਕੱਢ ਕੇ, ਅੰਦਾਜ਼ਾ ਲੱਗੂਗਾ ਆਪਾਂ ਨੂੰ, ਕੋਈ ਛੇਤੀ ਨਹੀਂ ਰੋਕ।
ਫਿਰ ਅੱਗੋਂ ਅੱਗੋਂ ਦੀ ਵਲੀਏ।
ਹੋਰ।
ਐਵੇਂ ਹੀ ਅੱਬਲ ਨੇ ਕਹਿਤਾ ਐ ਆ ਜਾਓ।
ਨਹੀਂ, ਉਵੇਂ ਅੱਧਾ ਡੱਬੂ ਕੱਢਣ ਦਾ ਫਾਇਦਾ ਕੀ ਆ?
ਆਹੋ, ਨਾਲੇ ਉਹਨੂੰ ਕਹਿ ਦਿਆਂਗੇ ਫੁੱਲ ਭਰੇ ਤੋਂ ਹੀ ਦੱਸ। ਆਹ ਤਾਂ ਫੁੱਲ ਭਰ ਕੇ ਖੜਾ ਅੱਗੇ ਹਨਾ।
ਹਾਂ ਹਾਂ, ਅੱਗੇ ਤਾਂ ਖੜ ਗਏ ਅਸੀਂ ਤੇ।
ਆਪਾਂ ਇਉਂ ਕਰਦੇ ਆ, ਇੱਕ ਵਾਰੀ ਇੱਧਰ ਕਰਕੇ ਲਾ ਲੈਨੇ ਆ।
ਹਰਨ ਮਾਰੂਗਾ।
ਆਹੋ, ਸਟਾਰਟ 'ਚ ਆਪਾਂ ਨੂੰ ਹਾਰਨ ਨਹੀਂ ਸੁਣਨਾ ਫਿਰ।
ਬਿਲਕੁਲ।
ਟੀਸੀ ਦਿਖੀ ਨਹੀਂ ਡੱਬੂ ਉੱਤੋਂ ਦੀ ਅਜੇ।
ਨਹੀਂ।
ਨਿਆਈਂ ਵਾਲੇ ਵਾਹਣਾਂ ਦਾ ਦੁੱਖ ਵੀ ਆ, ਸਾਲਾ ਸੁੱਖ ਵੀ ਆ ਕਿ ਨਹੀਂ?
ਦੁੱਖ ਤਾਂ ਮੈਨੂੰ ਜ਼ਿਆਦਾ ਲੱਗਣ ਡਿਆ।
ਉਜਾੜਾ ਜ਼ਿਆਦਾ ਹੁੰਦਾ ਕਿ ਨਹੀਂ? ਜਿਵੇਂ ਉਹ ਉੱਥੇ ਕਿੰਨੀਆਂ ਦੌਗੀਆਂ ਆਈਆਂ, ਮਧੇੜੀਆਂ ਮਧੂੜੀਆਂ ਪਈਆਂ ਸੀ।
ਹੱਥ ਮਾਰ ਕੇ ਪੁੱਛ।
ਲੈ ਵੀ ਮਿੱਤਰਾ, ਹੁਣ ਟੀਸੀ ਵੀ ਦਿਸ ਪਈ ਆ ਡੱਬੂ ਉੱਤੋਂ ਦੀ ਫਿਰ। ਟੀਸੀ ਮਗਰ ਦੀ ਨਹੀਂ ਮੈਂ ਨਾ ਦੀਂਹਦੀ, ਅੱਗੋਂ ਦੀ ਦੀਂਹਦੀ ਆ।
ਹਜੇ ਤੇਰੀ ਬਰਫੀ ਪਈ ਆ।
ਨਹੀਂ, ਟੀਸੀ ਤਾਂ ਯਾਰ ਦੀਂਹਦੀ ਨਹੀਂ ਗੀ, ਕਾਹਤੋਂ ਹਾਰਨ ਮਾਰੀ ਜਾਂਦਾ?
ਪਤਾ ਨਹੀਂ।
ਦਿਸ ਪੈਂਦੀ ਆ ਊਂ ਇਹਦੇ ਡੱਬੂ ਉੱਤੋਂ ਦੀ।
ਤੂੰ ਤਾਂ ਭਰਿਆ ਤਾਂ ਨਹੀਂ ਅਜੇ।
ਉਹ ਵੇਂਹਦਾ ਹੀ ਨਹੀਂ ਐ ਨੂੰ। ਉਹ ਭਰਿਆ ਤਾਂ ਹੈ ਨਹੀਂਗਾ।
ਤੋਰ ਕੇ ਦਾਣੇ ਵੇਖ ਕੇ ਪਾਉਣੇ ਪਿਆ ਕਰਨਗੇ ਵਿੱਢ ਦੇ ਹਿਸਾਬ ਨਾਲ।
ਬਹੁਤ ਬਹੁਤ ਐਨ ਮੈਂ ਨਾ ਵੀ ਅੱਧੇ 65 ਵਾਲਾ ਹੀ ਆ ਮਸਲਾ।
ਕਿਉਂਕਿ ਜੇ ਟਰੈਕਟਰ ਫੁੱਟ ਐ ਨੂੰ ਹੋ ਜੇ ਅੰਦਰ ਨੂੰ ਵੜ ਜੇ ਤੇ ਇੱਕ ਵੱਟ ਆ ਜਾਣੀ, 1 ਫੁੱਟ ਵੱਟ ਦੀ।
ਤੇ ਰਗੜ ਦੂ। ਭੜਕਾ ਦੇਣਾ ਉਹਨੇ।
ਫੇਰ ਉੱਪਰ ਰਗੜ ਦੂਗਾ।
ਇਹ ਦਿਨ ਨਾ ਪੂਰਾ।
ਨਹੀਂ, ਵਿੱਢ ਤਾਂ 2.5 ਫੁੱਟ ਆ, ਪਰ ਟਰਾਲੀ ਦੀ ਵਾੜ ਵੀ 2.5 ਆ ਨਾ।
ਆਪਾਂ ਗਲਤੀ ਕੀਤੀ, 2 ਰਖਾ ਲੈਣਾ ਸੀ ਨਾ।
ਮਿਸਤਰੀ ਆਪਣਾ 2 ਹੀ ਆਂਹਦਾ ਸੀ।
ਜਾਂ 2.25 ਰਖਾ ਲੈਣਾ ਸੀ। ਚੱਲ ਕੋਈ 4 ਇੰਚ ਨਾਲ ਫਰਕ ਪੈਣਾ ਹੀ ਸੀ।
ਤੇ ਇੱਧਰੋਂ 4 ਇੰਚ ਨਾਲ ਦਾਣਿਆਂ ਦਾ ਵੀ ਪੈਣਾ ਨਾ।
ਆਹੋ, ਪੈਣਾ ਤਾਂ ਹੈਗਾ। ਚੱਲ ਇੱਕ ਟਰਾਲੀ ਤੇ ਫਿਰ ਖੜ ਕੇ ਪਵਾਈ ਜਾਵੇ, ਹੋਰ ਕੀ ਆ।
ਕੋਈ ਚੱਕਰ ਨਹੀਂ।
ਬਸ ਆਹ ਤਾਂ ਮੈਨੂੰ ਲੱਗਦਾ ਗੇੜੇ ਦੋ ਮਸਾਂ ਹੋਣੇ ਆ ਨਾ।
ਹਾਂ, ਟੇਢਾ ਜਿਹਾ, ਜੇ ਸਿੱਧੇ ਵੇਖੀਏ ਤੇ ਦੋ ਵੀ ਨਹੀਂ ਬਣਦੇ। ਹਾਂ, ਪਰ ਰੌਲਾ ਇਹ ਹੁਣ ਤੂੰ ਟਰੈਕਟਰ ਖੜਾ ਰਹਿਣ ਦੇ, ਜਿਹੜੇ ਕੋਈ 20 ਉਵੇਂ ਪਵਾ ਲਾਂਗੇ।
ਨਹੀਂ, ਨਹੀਂ, ਖੜਾ ਆਪਾਂ ਨੂੰ ਤਾਂ ਲੋੜ ਹੀ ਨਹੀਂ। ਇਹਦਾ ਸਾਰੇ ਪੈ ਜਾਣੇ ਉਵੇਂ ਹੀ ਹੋਣੇ ਇਹ। ਹਾਂ। ਓਏ ਆ ਜਾ, ਕੋਈ ਗੱਲਬਾਤ ਹੀ ਸੁਣਾ ਦੇ।
ਖਿੜੂਗਾ ਚੋਬਰ। ਲਿਆ, ਲਿਆ ਖਿੱਚ ਕੇ।
ਦੇ ਦੇ ਪੂਰੀ।
ਇਹਦਾ ਕੁਛ ਵੀ ਨਹੀਂ ਕਰਨਾ ਪਿਆ।
ਇਹ ਕੀ ਚੱਕਰ ਹੋਏ?